ਕੇਸ ਰੱਖੋ ਜਾਂ ਨਾ ਰੱਖੋ, ਸਿੱਖੀ ਦੇ ਨਾਲ ਕੇਸਾਂ ਦਾ ਕੋਈ ਲੈਣਾ ਦੇਣਾ ਨਹੀਂ। ਮਨ ਸਾਫ਼ ਹੋਣਾ ਚਾਹੀਦਾ ਹੈ। ਕਈ ਕਹਿੰਦੇ ਨੇ, ਤੁਸੀਂ ਸੁਣਿਆ ਹੋਣਾ, ਤੁਹਾਡੇ ਅੰਦਰ ਹੁਣ ਜ਼ਹਿਰ ਕਿਵੇਂ ਪਾ ਲਿਆ ਜਾ ਰਿਹਾ, ਸੁਣ ਕੇ ਜਾਇਓ, ਅੱਗੇ ਨਾ ਨਿਕਲਿਓ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਬਦ ਵਾ, ਇਹਨਾਂ ਲੋਕਾਂ ਤੇ ਪੂਰਾ ਢੁਕਦਾ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਨੇ ਕਿ ਤੂੰ ਹਦੀਸ ਪੜ੍ਹਦਾ ਵਾ ਆਪਣੇ ਮਨ ਨੂੰ ਸਾਫ਼ ਕਰਨ ਵਾਸਤੇ, ਪਰ ਅੰਦਰੋਂ ਤੂੰ ਬੇਈਮਾਨ ਵਾ, ਮਨ ਤੇਰਾ ਸਾਫ਼ ਨਹੀਂ ਆ, ਕਿਉਂਕਿ ਤੂੰ ਉਸਦੇ ਅੱਲਾ ਦੇ ਭਾਣੇ ਨੂੰ ਨਹੀਂ ਮੰਨਦਾ। ਅੱਲਾ ਨੇ ਜਿਵੇਂ ਦਾ ਤੈਨੂੰ ਬਣਾਇਆ ਵਾ, ਉਸ ਤਰ੍ਹਾਂ ਚਿਹਰਾ ਤੂੰ ਨਹੀਂ ਰੱਖਦਾ। ਕੁਰਾਨ ਵੀ ਇਸ ਦੀ ਹਮਾਇਤ ਭਰਦੀ ਆ, ਸਾਬਤ ਸੂਰਤ ਦੀ, ਕਿ ਜਿਸ ਤਰ੍ਹਾਂ ਦਾ ਅੱਲਾ ਨੇ ਨੂਰ ਬਣਾਇਆ ਉਸੇ ਤਰ੍ਹਾਂ ਰਹਿਣਾ ਚਾਹੀਦਾ, ਛੇੜਛਾੜ ਨਹੀਂ ਕਰਨੀ ਚਾਹੀਦੀ। ਕੁਰਾਨ ਦੀ ਆਇਤਾਂ ਦੀ ਜਦੋਂ ਭਾਈ ਨੰਦ ਲਾਲ ਜੀ ਨੇ ਔਰੰਗਜ਼ੇਬ ਦੇ ਦਰਬਾਰ ਵਿੱਚ ਖਲੋ ਕੇ ਇਹਦੀ ਵਿਆਖਿਆ ਕੀਤੀ ਸੀ, ਔਰੰਗਜ਼ੇਬ ਮੰਨ ਗਿਆ ਸੀ। ਮੰਨ ਲਓ ਕਿਸੇ ਨੇ ਕੋਈ ਚੀਜ਼ ਬਣਾਈ ਬੜੀ ਮਿਹਨਤ ਦੇ ਨਾਲ, ਸਾਨੂੰ ਚੰਗੀ ਨਹੀਂ ਲੱਗੀ ਸੀ, ਢਾਹ ਦਿੱਤੀ ਤੇ ਆਪਣੀ ਮਰਜ਼ੀ ਦੇ ਨਾਲ ਬਣਾਈ। ਹੁਣ ਜਿਹਨੇ ਚੀਜ਼ ਮਿਹਨਤ ਦੇ ਨਾਲ ਬਣਾਈ ਸੀ, ਸਾਡੇ ਪ੍ਰਤੀ ਕੀ ਸੋਚ ਹੋਊਗੀ? ਸਾਨੂੰ ਤਾਂ ਬੇਈਮਾਨ ਕਹੂਗਾ ਕਿ ਇਹਦੇ ਮਨ ਦੇ ਅੰਦਰ ਮੈਲ ਸੀ, ਮੇਰੀ ਬਣਾਈ ਹੋਈ ਚੀਜ਼ ਇਹਨੂੰ ਚੰਗੀ ਨਹੀਂ ਲੱਗੀ। ਹੁਣ ਇੱਥੇ ਰੱਬ ਦੀ ਬਣਾਈ ਹੋਈ ਚੀਜ਼ ਸਾਨੂੰ ਚੰਗੀ ਨਹੀਂ ਲੱਗਦੀ, ਅਸੀਂ ਮੰਨਣ ਨੂੰ ਤਿਆਰ ਨਹੀਂ, ਤੇ ਅਸੀਂ ਕਹੀਏ ਕਿ ਅਸੀਂ ਮਨ ਦੇ ਸਾਫ਼ ਹਾਂ, ਸਾਡੇ ਅੰਦਰ ਮੈਲ ਨਹੀਂ। ਜਿੰਨਾ ਚਿਰ ਉਹਦੇ ਭਾਣੇ ਨੂੰ, ਨਿਯਮ ਨੂੰ ਨਹੀਂ ਮੰਨਦੇ, ਓਨਾ ਚਿਰ ਅਸੀਂ ਦਿਲ ਦੇ ਸਾਫ਼ ਨਹੀਂ ਹੋ ਸਕਦੇ। ਇਹਦੇ ਭਾਣੇ ਨੂੰ ਮੰਨਣਾ ਯਾਨੀ ਕਿ ਰੱਬ ਨੂੰ ਮੰਨਣਾ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਨਾ ਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਜਦੋਂ ਗੁਰੂ ਨਾਨਕ ਸਾਹਿਬ ਜੀ ਰੱਬ ਦੇ ਸਰੂਪ ਦੀ ਵਿਆਖਿਆ ਕਰਦੇ ਨੇ, ਸੋਹਣੇ ਨੱਕ ਜਿਨ ਲੰਬੜੇ ਵਾਲਾ, ਲੰਮੇ ਕੇਸਾਂ ਦੀ ਗੱਲ ਕਰਦੇ ਨੇ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਤਿੰਨ ਉਪਦੇਸ਼ ਦਿੱਤੇ, ਤੇ ਪਹਿਲਾ ਉਪਦੇਸ਼ ਇਹੋ ਸੀ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਕੇਸ ਨਹੀਂ ਕਟਾਉਣੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੇਸਾਂ ਨੂੰ ਕਿਵੇਂ ਪਿਆਰ ਕੀਤਾ? ਉਹਨਾਂ ਦੇ ਕੇਸਾਂ ਦੇ ਨਾਂ ਤੇ ਕੇਸਗੜ੍ਹ ਕਿਲ੍ਹਾ ਉਸਾਰ ਦਿੱਤਾ। ਤੇ ਸਿੰਘ ਸਿੰਘਣੀਆਂ ਨੇ ਕੇਸਾਂ ਦੇ ਵਾਸਤੇ ਸ਼ਹਾਦਤਾਂ ਦਿੱਤੀਆਂ। ਭਾਈ ਤਾਰੂ ਸਿੰਘ ਜੀ ਕੇਸ ਕਤਲ ਨਹੀਂ ਕਰਨ ਦਿੱਤੇ, ਆਪਣਾ ਖੋਪੜ ਲੁਹਾ ਲਿਆ। ਸੋ ਇਹੋ ਜਿਹੇ ਜ਼ਹਿਰ ਤੋਂ ਬਚੋ। ਹੁਣ ਇੱਥੇ ਕੇਸ ਰੱਖਣੇ ਜਾਂ ਨਹੀਂ ਰੱਖਣੇ ਹਰ ਇੱਕ ਦੀ ਆਪਣੀ ਮਰਜ਼ੀ ਆ, ਪਰ ਜੇ ਕਹਿਣਾ ਕਿ ਸਿੱਖੀ ਦੇ ਨਾਲ, ਕੁਦਰਤ ਦੇ ਨਾਲ ਕੇਸਾਂ ਦਾ ਕੋਈ ਲੈਣਾ ਦੇਣਾ ਨਹੀਂ, ਗਲਤ ਵਾ। ਜਿਹੜੇ ਵੀਰ ਇਹੋ ਜਿਹੀ ਵਿਆਖਿਆ ਕਰਦੇ ਨੇ Gurbani ਦੇ ਗਲਤ ਅਰਥ, ਉਹਨਾਂ ਤੋਂ ਬਚੋ। ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਸੇਵਾ ਦਾ ਲਾਹਾ ਖੱਟਿਓ।